ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਹ ਨਾਵਲ ਕਦੇ ਭੁੱਲ ਕਦੇ ਪਛਤਾਵਾ ਲੇਖਕ ਰਵਿੰਦਰ ਸਿੰਘ ਹੈਪੀ ਫਰੀਦਕੋਟੀਆ ਵੱਲੋਂ ਲਿਖਿਆ ਗਿਆ ਹੈ। ਆਓ ਆਪਾਂ ਸ਼ੁਰੂ ਕਰਦੇ ਹਾਂ। ਸ਼ੁਰੂ ਕਰਨ ਤੋਂ ਪਹਿਲਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਜੀ। ਅਗਲਾ ਭਾਗ ਇਸ ਤਰ੍ਹਾਂ ਹੈ। ਤਾਈ: ਉੱਠ ਭਾਈ ਜੰਟਿਆ, ਉੱਠ, ਖੇਤ ਨਹੀਂ ਜਾਣਾ? ਉੱਠ ਗੇਲੋ, ਚੱਲ ਉੱਠ, ਉੱਠ ਕੇ ਆਪਣੀ ਫੱਟੀ ਪੋਚ ਲੈ, ਨਾਲੇ ਸਿਮਰੋ ਨੂੰ ਉਠਾ ਲੈ। ਧੰਨ ਕੌਰ ਜਦੋਂ ਤਾਈ ਦੀ ਆਵਾਜ਼ ਸੁਣਦੇ ਹੋਏ ਆਪਣਾ ਹੱਥ ਆਪਣੀ ਬੱਚੀ 'ਤੇ ਰੱਖਦੀ ਹੈ ਤਾਂ ਬੱਚੀ, ਮੇਰੀ ਬੱਚੀ। ਤਾਈ ਕਹਿੰਦੀ, ਮੇਰੀ ਬੱਚੀ, ਹਾਏ ਕਿੱਥੇ ਆ ਮੇਰੀ ਬੱਚੀ ਤਾਈ? ਨਹੀਂ ਤਾਈ ਨੀ, ਜਲਦੀ ਆ, ਮੇਰੀ ਬੱਚੀ ਹੈ ਨਹੀਂ ਇੱਥੇ। ਤਾਈ ਕਹਿੰਦੀ, ਹੈਂ, ਕੀ ਕਿਹਾ ਭਾਈ ਕੁੜੀਏ ਤੂੰ? ਕੀ ਕੁੜੀ ਹੈ ਨਹੀਂ? ਹਾਬੜੀ ਹੋਈ ਅੰਦਰ ਨੂੰ ਭੱਜਦੀ ਹੈ। ਜੰਟਾ ਕਹਿੰਦਾ, ਕੀ ਕਿਹਾ, ਕੁੜੀ ਬਿਸਤਰੇ 'ਤੇ ਹੈ ਨਹੀਂ? ਇਹ ਕੀ ਕਹਿ ਰਹੀ ਹੈ ਧੰਨ ਕੁਰੇ? ਕਿੱਥੇ ਗਈ ਕੁੜੀ? ਤਾਈ ਨੂੰ ਦੇਖ ਕਿਤੇ ਗੇਲੋ ਸਿਮਰੋ ਵਰੀਆਂ ਨਾ ਚੁੱਕੀ ਬੈਠੀਆਂ ਹੋਣ, ਜਾ ਦੇਖ ਕੇ ਆ ਉਹਨਾਂ ਨੂੰ। ਝੂਠਾ ਸੱਚਾ ਜਿਹਾ ਨਾਟਕ ਜਿਹਾ ਕਰਦਾ ਹੋਇਆ ਜੰਟਾ ਕਹਿੰਦਾ ਹੈ। ਤਾਈ: ਨਹੀਂ ਨਹੀਂ, ਉਹ ਕਿੱਥੋਂ, ਉਹ ਤਾਂ ਅਜੇ ਸੁੱਤੀਆਂ ਹੀ ਨਹੀਂ ਉੱਠੀਆਂ ਭਾਈ ਜੰਟਿਆ। ਰੌਲਾ ਸੁਣ ਕੇ ਤਿੰਨੇ ਕੁੜੀਆਂ ਵੀ ਉੱਠ ਪੈਂਦੀਆਂ ਹਨ ਤੇ ਬੱਚੀ ਨਾ ਹੋਣ ਦੀ ਗੱਲ ਸੁਣ ਕੇ ਉੱਚੀ ਉੱਚੀ ਰੋਣ ਲੱਗ ਪੈਂਦੀਆਂ ਹਨ। ਗੇਲੋ ਕਹਿੰਦੀ, ਹਾਏ ਸਿਮਰੋ, ਆਪਣਾ ਕਾਕਾ ਕੌਣ ਲੈ ਗਿਆ? ਹਾਏ ਕੌਣ ਚੁੱਕ ਕੇ ਲੈ ਗਿਆ ਆਪਣੇ ਕਾਕੇ ਨੂੰ? ਸਿਮਰੋ ਕਹਿੰਦੀ, ਗੇਲੋ ਹਾਏ ਹੁਣ ਕਿੱਥੋਂ ਲੱਭਾਂਗੇ ਆਪਾਂ ਕਾਕੇ ਨੂੰ? ਨੂਰ ਦੇਖ, ਆਪਣਾ ਕਾਕਾ ਕੋਈ ਲੈ ਗਿਆ, ਹੁਣ ਆਪਾਂ ਕਿਹਦੇ ਨਾਲ ਖੇਡਾਂਗੀਆਂ? ਨੂਰ: ਹੂੰ ਹੂੰ, ਹਾਏ ਕਾਕਾ, ਹੂੰ ਹੂੰ। ਧੰਨ ਕੌਰ: ਮੈਨੂੰ ਨਹੀਂ ਪਤਾ, ਮੇਰੀ ਧੀ ਮੈਨੂੰ ਲੱਭ ਕੇ ਦਿਓ, ਹਾਏ ਮੇਰੀ ਧੀ, ਹਾਏ ਮੇਰੀ ਬੱਚੀ। ਜੰਟਾ: ਚੁੱਪ ਕਰ ਧੰਨ ਕੁਰੇ, ਚੁੱਪ ਕਰ, ਹੁਣੇ ਲੱਭ ਲੈਂਦੇ ਹਾਂ ਤੇ ਆਪਾਂ ਆਪਣੀ ਬੱਚੀ ਨੂੰ, ਤੂੰ ਚੁੱਪ ਕਰ, ਸੁਰਤ ਕਰ, ਤਾਈ ਨੂੰ ਇਸ ਨੂੰ ਸੰਭਾਲ, ਮੈਂ ਬਾਹਰ ਜਾ ਕੇ ਦੇਖਦਾ ਹਾਂ। ਤਾਈ ਕਹਿੰਦੀ, ਭਾਈ ਕੋਈ ਬਿੱਲਾ ਕੁੱਤਾ ਤਾਂ ਨਹੀਂ ਚੁੱਕ ਕੇ ਲੈ ਗਿਆ ਜਵਾਕੜੀ ਨੂੰ? ਮੈਨੂੰ ਤਾਂ ਲੱਗਦਾ ਇਹ ਕੰਮ ਕਿਸੇ ਜਾਨਵਰ ਦਾ ਹੀ ਆ। ਓ ਰੱਬਾ ਸੁੱਖ ਰੱਖੀਂ ਸੱਚੇ ਪਾਤਸ਼ਾਹ ਵਾਹਿਗੁਰੂ, ਤੂੰ ਹੀ ਹੱਥ ਰੱਖੀਂ ਜਵਾਕੜੀ 'ਤੇ। ਧੰਨ ਕੌਰ ਕਹਿੰਦੀ, ਤਾਈ ਮੇਰੀ ਬੱਚੀ, ਮੇਰੀ ਧੀ ਮੈਨੂੰ ਲੱਭ ਦੇਵੋ ਕੋਈ, ਹਾਏ ਲੱਭ ਦੇਵੋ, ਲੱਭ ਦੇਵੋ ਨੀ ਤਾਈ ਮੇਰੀ ਬੱਚੀ ਨੂੰ।
ਤਾਈ ਕਹਿੰਦੀ, ਕੋਈ ਨਹੀਂ ਧੀਏ, ਚੁੱਪ ਕਰ, ਰੱਬ ਭਲੀ ਕਰੂਗਾ, ਤੂੰ ਚੁੱਪ ਕਰ ਮੇਰੀ ਧੀ। ਜੰਟਾ ਬਾਹਰ ਨੂੰ ਗਿਆ, ਹੁਣੇ ਪਤਾ ਚੱਲ ਜਾਊ ਬੱਚੀ ਦਾ, ਤੂੰ ਚੁੱਪ ਕਰ, ਚੁੱਪ ਕਰ ਮੇਰੀ ਧੀ ਰਾਣੀ। ਜੰਟਾ ਬਾਹਰ ਗਲੀ ਵਿੱਚ ਆਉਣ ਜਾਣ ਤੇ ਗਲੀ ਗੁਆਂਢ ਵਿੱਚ ਪੁੱਛਦਾ ਫਿਰਦਾ ਹੈ, ਬਾਈ ਮੇਰੀ ਬੱਚੀ ਤਾਂ ਨਹੀਂ ਦੇਖੀ? ਭੈਣ ਮੇਰੀ ਭੋਰਾ ਜਿੰਨੀ ਬੱਚੀ ਤਾਂ ਨਹੀਂ ਦੇਖੀ, ਕੋਈ ਅੰਦਰੋਂ ਚੁੱਕ ਲਿਆਇਆ? ਹਰਨਾਮੋ ਗੁਆਂਢਣ ਕਹਿੰਦੀ, ਕੀ ਕਿਹਾ ਬਾਈ, ਕੋਈ ਬੱਚੀ ਚੁੱਕ ਕੇ ਲੈ ਗਿਆ, ਘਰੋਂ ਹੀ ਚੁੱਕ ਕੇ ਲੈ ਗਿਆ? ਕਮਾਲ ਹੀ ਹੋ ਗਈ ਇਹ ਤਾਂ ਜਮਾਂ, ਭਲਾ ਅੰਦਰੋਂ ਕਿਵੇਂ ਕੋਈ ਚੁੱਕ ਕੇ ਲੈ ਗਿਆ? ਇਹ ਤਾਂ ਕਿਸੇ ਜਾਨਵਰ ਦਾ ਹੀ ਕੰਮ ਜਾਪਦਾ ਏ। ਭਾਈ, ਕੀ ਧੰਨ ਕੌਰ ਨੂੰ ਜਮਾਂ ਨਹੀਂ ਪਤਾ ਚੱਲਿਆ ਕਿ ਨਾਲ ਪਈ ਬੱਚੀ ਕਿੱਥੇ ਆ? ਅੱਜ ਕੱਲ੍ਹ ਦੀਆਂ ਮਾਵਾਂ ਵੀ ਨਾ ਬਸ, ਕੋਈ ਹਾਲ ਨਹੀਂ, ਬੱਚੇ ਦਾ ਮੂੰਹ ਕਿਧਰੇ ਤੇ ਮਾਂ ਦਾ ਕਿਧਰੇ ਹੁੰਦਾ ਹੁਣ ਤਾਂ। ਚੱਲ ਕੋਈ ਨਹੀਂ ਬਾਈ, ਚਿੰਤਾ ਨਾ ਕਰ, ਸ਼ਾਇਦ ਪਤਾ ਚੱਲ ਹੀ ਜਾਵੇ। ਬਾਬਾ ਅਮਰਾ ਕਹਿੰਦਾ, ਕੀ ਹੋਇਆ ਜੰਟਿਆ, ਕਿਸ ਗੱਲ ਦਾ ਰੌਲਾ ਪਾ ਰਿਹਾ ਏਂ? ਕੀ ਗੱਲ ਹੋ ਗਈ, ਸੁੱਖ ਤਾਂ ਹੈ? ਬੜਾ ਘਬਰਾਇਆ ਫਿਰਦਾ ਹੈ। ਜੰਟਾ ਕਹਿੰਦਾ, ਬਾਬਾ ਆਪਣੀ ਬੱਚੀ ਨੂੰ ਕੋਈ ਚੁੱਕ ਕੇ ਲੈ ਗਿਆ, ਸਵੇਰੇ ਪਤਾ ਚੱਲਿਆ। ਬਾਬਾ ਅਮਰਾ ਕਹਿੰਦਾ, ਬੱਚੀ ਨੂੰ ਕੋਈ ਚੁੱਕ ਕੇ ਲੈ ਗਿਆ? ਪਰ ਕੌਣ ਲੈ ਗਿਆ ਬੱਚੀ ਨੂੰ? ਘਰ ਦੇ ਅੰਦਰੋਂ ਚੁੱਕ ਕੇ ਲੈ ਗਿਆ, ਹੈਰਾਨਗੀ ਵਾਲੀ ਗੱਲ ਆ ਇਹ ਤਾਂ ਜੰਟਿਆ। ਜੰਟਾ ਕਹਿੰਦਾ, ਇਹੀ ਤਾਂ ਪਤਾ ਨਹੀਂ ਲੱਗ ਰਿਹਾ ਕੌਣ ਚੁੱਕ ਕੇ ਲੈ ਗਿਆ, ਅਸੀਂ ਤਾਂ ਆਪ ਹੈਰਾਨ ਆ ਬਾਬਾ। ਬਾਬਾ ਅਮਰਾ ਕਹਿੰਦਾ, ਚੱਲ ਮੇਰੇ ਨਾਲ ਗੁਰਦੁਆਰਾ ਸਾਹਿਬ, ਆਵਾਜ਼ ਦਵਾ ਦਿੰਦੇ ਆਂ ਜੰਟਿਆ, ਜੇ ਕੁਝ ਪਤਾ ਹੀ ਲੱਗ ਜਾਵੇ, ਚੱਲ ਆ ਤੁਰ। ਜੰਟਾ ਕਹਿੰਦਾ, ਬਾਬਾ ਕਿਤੇ ਕੋਈ ਜਾਨਵਰ ਤਾਂ ਨਹੀਂ ਹੈ? ਬਾਬਾ ਅਮਰਾ ਕਹਿੰਦਾ, ਹੋ ਸਕਦਾ, ਕਿਉਂ ਨਹੀਂ ਹੋ ਸਕਦਾ? ਆਪਣੇ ਪਿੰਡ ਵਾਲੇ ਰਾਜੇ ਸੋਢੀ ਦੇ ਪੋਤੇ ਨੂੰ ਦੇਖ ਖਾਂ, ਬਿੱਲਾ ਚੁੱਕ ਕੇ ਲੈ ਗਿਆ ਸੀ, ਪਰ ਮੌਕੇ 'ਤੇ ਹੀ ਪਤਾ ਚੱਲ ਗਿਆ, ਉੱਥੇ ਹੀ ਸੁੱਟ ਭੱਜ ਗਿਆ ਸੀ। ਆਹ ਦੋਵਾਂ ਕੁ ਸਾਲ ਦੀ ਗੱਲ ਹੈ। ਤੇ ਫਿਰ ਜੰਟਾ ਬਾਬੇ ਅਮਰੇ ਨਾਲ ਗੁਰਦੁਆਰਾ ਸਾਹਿਬ ਜਾ ਕੇ ਆਵਾਜ਼ ਦਵਾ ਦਿੰਦਾ, ਪਰ ਘਰ ਪਰਤ ਕੇ ਜਦੋਂ ਆਪਣੀ ਘਰਵਾਲੀ ਨੂੰ ਦੰਦਲਾਂ ਪੈਂਦੀਆਂ ਦੇਖਦਾ ਤੇ ਆਪਣੀਆਂ ਬੱਚੀਆਂ ਦੇ ਹੌਂਕਿਆਂ ਨੂੰ ਦੇਖਦਾ ਹੈ ਤਾਂ ਅੰਦਰੋਂ ਅੰਦਰੀ ਆਪਣੇ ਆਪ ਨੂੰ ਕੋਸਣ ਲੱਗਿਆ ਕਹਿੰਦਾ ਹੈ ਕਿ ਆਹ ਕੀ ਕਰ ਬੈਠਾ ਤੂੰ ਜੰਟਿਆ, ਤੂੰ ਤਾਂ ਆਪਣੇ ਹੱਸਦੇ ਖੇਡਦੇ ਹੋਏ ਪਰਿਵਾਰ ਨੂੰ ਰੋਣਿਆਂ ਹੌਂਕਿਆਂ ਵਿੱਚ ਡੁਬੋ ਦਿੱਤਾ, ਤੂੰ ਤਾਂ ਬਹੁਤ ਵੱਡਾ ਪਾਪ ਕਰ ਬੈਠਾ ਏਂ, ਤੇਰੀ ਇਹ ਸਜ਼ਾ ਮਾਫ਼ ਕਰਨ ਦੇ ਲਾਇਕ ਵੀ ਨਹੀਂ ਆ। ਉੱਧਰੋਂ ਆਂਢਣਾਂ ਗੁਆਂਢਣਾਂ ਧੰਨ ਕੌਰ ਨੂੰ ਸੰਭਾਲ ਉਸ ਦੀਆਂ ਦੰਦਲਾਂ ਭੰਨ ਰਹੀਆਂ ਸਨ ਤੇ ਕੁਝ ਬੱਚੀਆਂ ਨੂੰ ਵਰ੍ਹਾ ਰਹੀਆਂ ਸਨ। ਤੇ ਫਿਰ ਜੰਟਾ ਸੋਚਦਾ ਹੈ, ਜੇ ਤੂੰ ਆਪਣੇ ਆਪ ਨੂੰ ਮਾਫ਼ ਕਰਨਾ ਚਾਹੁੰਦਾ ਹਾਂ ਤੂੰ ਆਪਣੀ ਬੱਚੀ ਨੂੰ ਵਾਪਸ ਲੈ ਆ। ਜਾ ਉੱਠ, ਆਪਣੀ ਧੀ ਨੂੰ ਉਸ ਧੀਰੇ ਮੈਂਬਰ ਤੋਂ ਵਾਪਸ ਲੈ ਆ। ਤੇ ਫਿਰ ਜੰਟਾ। ਤਾਈ, ਆ ਭਾਈ ਆ ਕੇ ਦੇਖੋ ਇਹ ਕੁੜੀ ਨੂੰ ਕੀ ਹੋ ਗਿਆ ਏ। ਭਾਈ ਜਾਂਟਿਆ ਤੂੰ ਦੇਖ ਆ ਕੇ, ਧੰਨ ਕੌਰ ਨੂੰ ਸੰਭਾਲਦੇ ਹੋਏ ਕਹਿੰਦੀ। ਜੰਟਾ ਕਹਿੰਦਾ, ਕੀ ਹੋਇਆ? ਕੀ ਹੋ ਗਿਆ ਏ ਧੰਨ ਕੁਰੇ ਤੈਨੂੰ? ਧੰਨ ਕੁਰੇ, ਓ ਧੰਨ ਕੁਰੇ, ਬੋਲ ਕੁਝ, ਕੁਝ ਤਾਂ ਬੋਲ। ਧੰਨ ਕੌਰ ਦੇ ਮੂੰਹ ਨੂੰ ਹਲੂਣਦੇ ਹੋਏ ਕਹਿੰਦਾ। ਬਾਕੀ ਬੁੜੀਆਂ, ਬੰਦੇ, ਬੱਚੀਆਂ ਵੀ ਕੋਲ ਹੀ ਖੜ੍ਹਦੀਆਂ ਨੇ, ਉਸ ਨੂੰ ਬੁਲਾਉਣ ਲੱਗਦੀਆਂ ਨੇ, ਪਰ ਧੰਨ ਕੌਰ ਨੂੰ ਟਸ ਤੋਂ ਮਸ ਨਹੀਂ ਹੁੰਦੀ। ਸਿਰਫ਼ ਅੱਖਾਂ ਨੂੰ ਗੇੜੀ ਸਭ ਨੂੰ ਦੇਖਦੀ ਹੈ, ਪਰ ਨਾ ਬੋਲਦੀ ਤੇ ਨਾ ਹਿਲਦੀ-ਜੁਲਦੀ ਹੈ। ਤਾਈ ਕਹਿੰਦੀ, ਦੇਖ ਭਾਈ ਕੁੜੀਏ, ਜੰਟਾ ਸਿਉਂ ਤੇਰੇ ਕੋਲ ਖੜ੍ਹਾ ਹੈ, ਤੈਨੂੰ ਬੁਲਾ ਰਿਹਾ ਹੈ। ਬੋਲ ਭਾਈ, ਕੋਈ ਤਾਂ ਜਵਾਬ ਦੇ। ਕੀ ਔਰ ਐ ਤੈਨੂੰ, ਬੋਲ, ਬੋਲ ਭਾਈ। ਗੇਲੋ ਤੇ ਸਿਮਰੋ, ਹਾਏ ਬਾਪੂ, ਬੀਬੀ ਨੂੰ ਕੀ ਹੋ ਗਿਆ ਏ, ਇਹ ਬੋਲਦੀ ਕਿਉਂ ਨਹੀਂ? ਪਰ ਧੰਨ ਕੌਰ ਲੱਕੜ ਜਿਹੀ ਬਣ ਰਹਿ ਜਾਂਦੀ ਹੈ। ਸਾਰਾ ਪਰਿਵਾਰ ਉਸ ਨੂੰ ਬੁਲਾਉਣ ਦੀ ਹਰ ਕੋਸ਼ਿਸ਼ ਕਰ ਦੇਖ ਲੈਂਦਾ ਹੈ। ਹੁਣ ਇਸ ਗੱਲ ਨੂੰ ਦੇਖ ਜੰਟਾ ਧੀਰੇ ਮੈਂਬਰ ਦੇ ਘਰ ਨੂੰ ਤੁਰ ਪੈਂਦਾ ਹੈ। ਗਲੀ ਦੇ ਮੋੜ ਤੋਂ ਧੀਰੇ ਮੈਂਬਰ ਦੇ ਘਰ ਮੂਹਰੇ ਹੋਏ ਇਕੱਠ ਨੂੰ ਦੇਖ ਜੰਟਾ ਘਬਰਾ ਜਾਂਦਾ ਹੈ ਤੇ ਭੱਜ ਕੇ ਜਾਂਦਾ ਹੈ ਤੇ ਬਾਹਰ ਖੜ੍ਹੇ ਲੋਕਾਂ ਤੋਂ ਪੁੱਛਣ ਤੇ ਪਤਾ ਚੱਲਦਾ ਹੈ ਕਿ ਰਾਤ ਧੀਰੇ ਮੈਂਬਰ ਦੀ ਮੌਤ ਇੱਕ ਐਕਸੀਡੈਂਟ ਵਿੱਚ ਹੋ ਗਈ ਹੈ ਤੇ ਉਹ ਲਾਸ਼ ਲੈ ਕੇ ਘਰ ਆ ਰਹੇ ਹਨ। ਤੇ ਜੰਟਾ ਇਹ ਸਭ ਸੁਣਦੇ ਹੀ ਗੋਡਿਆਂ ਭਾਰ ਬੈਠ ਜਾਂਦਾ ਹੈ ਤੇ ਉੱਚੀ-ਉੱਚੀ ਰੋਣ ਲੱਗਦਾ ਹੈ ਤੇ ਕਹਿੰਦਾ ਹੈ ਜੰਟਾ, ਓਏ ਧੀਰਿਆ, ਓਏ ਆਹ ਕੀ ਕਰ ਗਿਆ ਏ? ਓਏ ਤੂੰ ਇੰਜ ਨਹੀਂ ਕਰ ਸਕਦਾ। ਤੂੰ ਮੇਰੇ ਨਾਲ ਕੀਤਾ ਵਾਅਦਾ ਪੂਰਾ ਨਹੀਂ ਕਰਿਆ ਮੈਂਬਰਾ, ਤੂੰ ਮਰ ਨਹੀਂ ਸਕਦਾ, ਤੂੰ ਮੈਨੂੰ ਮਾਰ ਗਿਆ ਏ ਧੀਰਿਆ। ਕਰਨੈਲ ਕਹਿੰਦਾ, ਕੀ ਹੋ ਗਿਆ ਜੰਟਿਆ, ਕੀ ਗੱਲ ਐ? ਕੀ ਵਾਅਦਾ ਕੀਤਾ ਸੀ ਤੇਰੇ ਨਾਲ ਧੀਰੇ ਨੇ? ਕੀ ਗੱਲ ਆ? ਜੰਟਾ ਕਹਿੰਦਾ, ਚਾਚਾ, ਮੈਂਬਰ ਵਾਕਈ ਪੂਰਾ ਹੋ ਗਿਆ, ਸੱਚੀ ਗੱਲ ਐ? ਤੂੰ ਦੱਸ, ਇਹ ਸੱਚ ਐ ਕੀ? ਕਰਨੈਲ ਕਹਿੰਦਾ, ਹਾਂ ਭਾਈ, ਇਹ ਸੱਚ ਐ। ਸਵੇਰੇ 2-2:30 ਕੁ ਵਜੇ ਦੀ ਗੱਲ ਐ ਇਹ ਜੋ ਸੁਣਨ ਵਿੱਚ ਆਈ ਐ। ਪਿੰਡ ਦੇ ਕੁਝ ਬੰਦੇ ਉਹਦੀ ਲਾਸ਼ ਲੈਣ ਪਹੁੰਚਣ ਵਾਲੇ ਹੀ ਨੇ। ਬਾਕੀ ਬਹੁਤ ਮਾੜਾ ਹੋਇਆ, ਹਾਲੇ ਤਾਂ ਕੋਈ ਜਵਾਕ ਵੀ ਨਹੀਂ ਵਿਆਹਿਆ ਸੀ, ਉਮਰ ਹੀ ਕੀ ਸੀ ਅਜੇ ਇਹਦੀ। ਬਾਕੀ ਤੇਰੇ ਨਾਲ ਕੀ ਵਾਅਦਾ ਕੀਤਾ ਸੀ ਉਹਨੇ?
ਜੰਟਾ ਕਹਿੰਦਾ, "ਬੱਸ ਕੀ ਦੱਸਾਂ ਚਾਚਾ, ਯਾਰ ਸੀ ਮੇਰਾ, ਬੜੇ ਵਾਅਦੇ ਕੀਤੇ ਸੀ ਅਸੀਂ ਇੱਕ ਦੂਜੇ ਨਾਲ।" ਗੱਲ ਨੂੰ ਟਾਲਦਾ ਹੋਇਆ ਕਹਿੰਦਾ ਹੈ। ਕਰਨੈਲ ਕਹਿੰਦਾ, "ਅੱਛਾ ਅੱਛਾ, ਹੁੰਦਾ ਹੀ ਆ ਯਾਰਾਂ ਬੇਲੀਆਂ ਨਾਲ ਇਹ ਸਭ।" ਜੰਟਾ ਕਹਿੰਦਾ, "ਚਾਚਾ, ਕੀ ਇਕੱਲਾ ਹੀ ਸੀ ਜਦੋਂ ਉਹਦਾ ਐਕਸੀਡੈਂਟ ਹੋਇਆ? ਕੋਈ ਨਾਲ ਨਹੀਂ ਸੀ ਉਹਦੇ? ਜਾਂ ਕੀ ਮਿਲਿਆ ਉਸ ਕੋਲੋਂ, ਕੀ ਕਰਨ ਚੱਲਿਆ ਸੀ ਐਨੀ ਰਾਤ ਨੂੰ, ਇਹ ਵੀ ਨਹੀਂ ਪਤਾ ਚੱਲਿਆ?" ਕਰਨੈਲ ਕਹਿੰਦਾ, "ਮਿਲਣਾ ਕੀ ਸੀ, ਸੜਕ 'ਤੇ ਕੋਈ ਗੱਡੀ ਫੇਟ ਮਾਰ ਗਈ ਸੀ ਤੇ ਸਿਰ ਇੱਕ ਪਾਸੇ ਦਾ ਜਮਾਂ ਫਿਸ ਗਿਆ ਸੀ, ਪਰ ਐਨੀ ਰਾਤ ਨੂੰ ਕੀ ਕਰਨ ਚੱਲਿਆ ਸੀ, ਉਹ ਗੱਲ ਸਮਝ ਨਹੀਂ ਆਈ। ਇਹ ਗੱਲ ਤਾਂ ਘਰਦੇ ਵੀ ਕਹਿੰਦੇ ਨੇ ਦੱਸ ਕੇ ਨਹੀਂ ਗਿਆ।" ਜੰਟਾ ਕਹਿੰਦਾ, "ਅੱਛਾ ਚਾਚਾ, ਬਹੁਤ ਮਾੜਾ ਹੋਇਆ।" ਐਨੇ ਨੂੰ ਦੋ ਗੱਡੀਆਂ ਸ਼ਹਿਰ ਵਾਲੇ ਪਾਸਿਓਂ ਆਉਂਦੀਆਂ ਨੇ, ਜਿਨ੍ਹਾਂ ਵਿੱਚੋਂ ਇੱਕ ਵਿੱਚ ਧੀਰੇ ਦੀ ਲਾਸ਼ ਪੋਸਟਮਾਰਟਮ ਕਰ ਲਿਆਂਦੀ ਜਾਂਦੀ ਹੈ ਤੇ ਪਿੰਡ ਦੀਆਂ ਬੁੜ੍ਹੀਆਂ ਬੰਦੇ ਉਹਨਾਂ ਦੇ ਘਰ ਨੂੰ ਆਉਣ ਲੱਗਦੇ ਹਨ ਤੇ ਘਰ ਵਿੱਚ ਚੀਕਾਂ ਤੇ ਰੋਣ ਦੀਆਂ ਆਵਾਜ਼ਾਂ ਹੋਰ ਵੱਧ ਕੇ ਆਉਣ ਲੱਗ ਜਾਂਦੀਆਂ ਹਨ। ਜੰਟਾ ਅੰਦਰ ਜਾ ਕੇ ਧੀਰੇ ਦੀ ਮੰਜੇ 'ਤੇ ਪਈ ਲਾਸ਼ ਨੂੰ ਦੇਖ ਰੋਂਦਾ ਹੋਇਆ, ਅੰਦਰੋਂ ਅੰਦਰੀ ਆਪਣੇ ਆਪ ਨੂੰ ਕੋਸਦਾ ਹੋਇਆ ਘਰ ਨੂੰ ਤੁਰ ਪੈਂਦਾ ਹੈ ਤੇ ਸੋਚਦਾ ਹੈ ਕਿ ਹੁਣ ਤਾਂ ਮੇਰੀ ਧੀ ਦਾ ਪਤਾ ਵੀ ਨਹੀਂ ਲੱਗਣਾ ਕਿ ਉਹ ਇਸ ਦੁਨੀਆ 'ਤੇ ਹੈ ਵੀ ਜਾਂ ਉਹ ਵੀ ਇਸ ਹਾਦਸੇ ਦਾ ਸ਼ਿਕਾਰ ਹੋ ਕੇ ਇਸ ਦੁਨੀਆ ਵਿੱਚੋਂ ਚਲੀ ਗਈ ਹੈ। ਕਹਿੰਦਾ ਹੈ ਜੰਟਾ, "ਓ ਸੱਚੇ ਪਾਤਸ਼ਾਹ, ਇਹ ਕੀ ਹੋ ਗਿਆ ਮੇਰੇ ਨਾਲ? ਮੈਂ ਕੀ ਕਰਾਂ? ਮੇਰੀ ਗਲਤੀ ਦੀ ਐਨੀ ਵੱਡੀ ਸਜ਼ਾ! ਮੈਨੂੰ ਮਾਫ਼ ਕਰ ਦੇ ਵਾਹਿਗੁਰੂ, ਮੈਨੂੰ ਪਾਪੀ ਨੂੰ ਬਖਸ਼ ਦਿਓ, ਮੈਨੂੰ ਮਾਫ਼ ਕਰ ਦਿਓ।" ਦੋਵੇਂ ਰੋਂਦਾ ਰੋਂਦਾ ਅੰਦਰੋਂ ਅੰਦਰੀ ਗੱਲਾਂ ਕਰਦਾ ਘਰੇ ਆ ਪਹੁੰਚਦਾ ਹੈ। ਉਧਰੋਂ ਦੂਜੇ ਪਾਸੇ ਉਹ ਨਵ ਜੰਮੀ ਬੱਚੀ ਸੜਕ ਦੇ ਕਿਨਾਰੇ ਪਈ ਰੋ ਰਹੀ ਹੁੰਦੀ ਹੈ, ਜਿਸ ਨੂੰ ਸੁਣ ਕੇ ਉੱਥੇ ਲੱਕੜਾਂ ਦੀ ਭਾਲ ਕਰਦੀਆਂ ਵਣਜਾਰਣਾਂ ਚਾਂਦਨੀ ਤੇ ਬਾਨੋ ਉਸ ਨੂੰ ਚੁੱਕ ਲੈਂਦੀਆਂ ਹਨ। ਚਾਂਦਨੀ ਜੋ 12 ਸਾਲਾਂ ਤੋਂ ਬੇਔਲਾਦ ਸੀ, ਉਸਨੇ ਬੱਚੀ ਨੂੰ ਇੱਕਦਮ ਚੁੱਕ ਕੇ ਆਪਣੀ ਛਾਤੀ ਨਾਲ ਲਾ ਲੈਂਦੀ ਹੈ ਤੇ ਉਸ ਨੂੰ ਚੁੰਮਣ ਲੱਗਦੀ ਕਹਿੰਦੀ ਹੈ। ਚਾਂਦਨੀ ਕਹਿੰਦੀ, "ਦੇਖ ਬਾਨੋ, ਆਹ ਦੇਖ, ਰੱਬ ਨੇ ਸਾਡੀ ਸੁਣ ਲਈ, ਦੇਖ ਇਸ ਬੱਚੀ ਨੂੰ ਮੌਲਾ ਨੇ ਮੇਰੇ ਵਾਸਤੇ ਭੇਜਿਆ ਏ।" ਬਾਨੋ ਕਹਿੰਦੀ, "ਹਾਂ ਹਾਂ ਚਾਂਦਨੀ, ਬਿਲਕੁਲ, ਇਹ ਤੇਰੇ ਲਈ ਭੇਜੀ ਐ, ਮੌਲਾ ਨੇ ਤਾਂ ਆਪ ਤੈਨੂੰ ਬਖਸ਼ੀ ਐ, ਚੱਲ ਜਲਦੀ ਘਰ ਨੂੰ।"
ਚੱਲੀਏ ਇਹਨੂੰ ਨਾਲ ਲੈ ਕੇ। ਚਾਂਦਨੀ ਕਹਿੰਦੀ, ਹਾਂ ਬਾਨੋ, ਬਿਲਕੁਲ, ਚੱਲ ਚੱਲ, ਇਹਨੂੰ ਦੇਖ ਕੇ ਰਸ਼ੀਦ ਵੀ ਬਹੁਤ ਖੁਸ਼ ਹੋਵੇਗਾ। ਪਰ ਇਸ ਸੜਕ 'ਤੇ ਐਨੀ ਪਿਆਰੀ ਤੇ ਐਨੀ ਛੋਟੀ ਨੂੰ ਕੋਈ ਕਿਉਂ ਸੁੱਟ ਗਿਆ ਏ, ਇਹ ਸਮਝ ਨਹੀਂ ਆਈ। ਜੇ ਕੋਈ ਜਾਨਵਰ ਹੀ ਐ, ਓ ਮੌਲਾ ਤੂੰ ਹੀ ਰਾਖਾ ਸਭ ਦਾ। ਬਾਨੋ ਕਹਿੰਦੀ, ਹਾਂ ਚਾਂਦਨੀ, ਇਹ ਤਾਂ ਮਸਾਂ ਕੋਈ ਇੱਕ ਦੋ ਦਿਨਾਂ ਦੀ ਲੱਗਦੀ ਐ, ਚੱਲ ਉਹ ਜਾਣੇ, ਅਸਲ ਵਿੱਚ ਇਹ ਤੈਨੂੰ ਮਿਲਣੀ ਸੀ ਭੈਣ, ਇਹ ਤਾਂ ਤੇਰੀ ਹੀ ਧੀ ਆ ਹੁਣ। ਚਾਂਦਨੀ ਕਹਿੰਦੀ, ਹਾਂ ਹਾਂ, ਕਿਉਂ ਨਹੀਂ, ਮੈਂ ਹੀ ਮਾਂ ਇਹਦੀ ਤੇ ਮੇਰੀ ਪਿਆਰੀ ਜਿਹੀ ਧੀ, ਹਨਾ ਧੀਏ ਰਾਣੀਏ? ਬੱਚੀ ਦੇ ਬੁੱਲ੍ਹਾਂ 'ਤੇ ਉਂਗਲਾਂ ਧਰਦੀ ਹੋਈ ਕਹਿੰਦੀ ਹੈ, ਇਹਦਾ ਨਾਮ ਵੀ ਅੱਜ ਤੋਂ ਬਖਸ਼ੀ ਹੀ ਆ, ਕਿਉਂ ਇਹ ਅੱਲਾ ਤਾਲਾ ਨੇ ਸਾਨੂੰ ਆਪ ਬਖਸ਼ੀ ਐ, ਬਖਸ਼ੀ। ਬਾਨੋ ਕਹਿੰਦੀ, ਹਾਂ, ਇਹ ਨਾਮ ਸਹੀ ਆ ਚਾਂਦਨੀ, ਅੱਜ ਤੋਂ ਇਹਦਾ ਨਾਮ ਬਖਸ਼ੀ ਹੀ ਆ ਫਿਰ। ਚੱਲ ਚੱਲ ਕੇ ਆਪਾਂ ਆਪਣੇ ਕਬੀਲੇ ਵਿੱਚ ਦਿਖਾਉਂਦੇ ਆਂ, ਨਾਲੇ ਸਾਰਿਆਂ ਨੂੰ ਪਤਾ ਚੱਲੇ ਕਿ ਚਾਂਦਨੀ ਹੁਣ ਵਾਂਝ ਨਹੀਂ, ਇੱਕ ਮਾਂ ਏ। ਅੱਖਾਂ ਨੂੰ ਭਰਦੀ ਹੋਈ ਕਹਿੰਦੀ ਹੈ। ਚਾਂਦਨੀ, ਹਾਂ ਬਾਨੋ, ਹੁਣ ਮੈਂ ਵਾਂਝ ਨਹੀਂ, ਹੁਣ ਮੈਨੂੰ ਕੋਈ ਵਾਂਝ ਨਹੀਂ ਕਹੂਗਾ, ਮੈਂ ਮਾਂ ਬਣ ਗਈ ਹਾਂ, ਮਾਂ। ਤੇ ਖੁਸ਼ੀ-ਖੁਸ਼ੀ ਗੱਲਾਂ ਕਰਦੀਆਂ ਬੱਚੀ ਨੂੰ ਲੈ ਕੇ ਕਬੀਲੇ ਪਹੁੰਚ ਜਾਂਦੀਆਂ ਨੇ ਤੇ ਕਬੀਲੇ ਵਾਲੇ ਚਾਂਦਨੀ ਦੇ ਹੱਥ ਬੱਚੇ ਨੂੰ ਦੇਖ ਹੈਰਾਨ ਹੋ ਜਾਂਦੇ ਨੇ ਤੇ ਰਸ਼ੀਦ, ਜੋ ਕਿ ਚਾਂਦਨੀ ਦਾ ਪਤੀ ਹੈ, ਉਹ ਅਚਾਨਕ ਚਾਂਦਨੀ ਦੇ ਹੱਥ ਚੁੱਕੇ ਬੱਚੇ ਨੂੰ ਦੇਖ ਇੱਕਦਮ ਕਹਿੰਦਾ ਹੈ। ਰਸ਼ੀਦ ਕਹਿੰਦਾ, ਚਾਂਦਨੀ, ਇਹ ਕਿਹਦਾ ਬੱਚਾ ਏ? ਤੂੰ ਇਸ ਨੂੰ ਕਿਉਂ ਚੁੱਕਿਆ ਏ? ਚਾਂਦਨੀ ਦੇ ਬੋਲਣ ਤੋਂ ਪਹਿਲਾਂ ਬਾਨੋ ਬੋਲ ਪੈਂਦੀ ਹੈ। ਬਾਨੋ ਕਹਿੰਦੀ, ਰਸ਼ੀਦ ਮੀਆਂ, ਇਹ ਬੱਚੀ ਤੁਹਾਡੀ ਹੈ ਤੇ ਇਹ ਤੁਸੀਂ ਇਸ ਦੇ ਬਾਪ ਹੋ ਤੇ ਚਾਂਦਨੀ ਇਸ ਦੀ ਮਾਂ, ਤਾਂ ਚੁੱਕਿਆ ਹੈ ਭੈਣ ਨੇ ਇਸ ਨੂੰ। ਤੇ ਉਹ ਸਾਰੀ ਗੱਲ ਰਸ਼ੀਦ ਨੂੰ ਦੱਸ ਦਿੰਦੀਆਂ ਹਨ ਕਿ ਕਿਸ ਤਰ੍ਹਾਂ ਬੱਚੀ ਉਹਨਾਂ ਨੂੰ ਮਿਲੀ ਤੇ ਬੱਚੀ ਦਾ ਨਾਂ ਵੀ ਅਸੀਂ ਬਖਸ਼ੀ ਰੱਖ ਲਿਆ ਹੈ। ਤੇ ਰਸ਼ੀਦ ਬਹੁਤ ਖੁਸ਼ ਹੁੰਦਾ ਹੈ, ਉਸ ਦੀਆਂ ਅੱਖਾਂ ਵਿੱਚੋਂ ਖੁਸ਼ੀ ਨਾਲ ਪਾਣੀ ਆਉਣ ਲੱਗਦਾ ਹੈ ਤੇ ਉਹ ਬਾਹਾਂ ਨੂੰ ਫੈਲਾ ਚਾਂਦਨੀ ਨੂੰ ਕਹਿੰਦਾ ਹੈ। ਰਸ਼ੀਦ ਕਹਿੰਦਾ, ਲਿਆ ਚਾਂਦਨੀ, ਮੇਰੀ ਧੀ ਰਾਣੀ ਨੂੰ ਲਿਆ, ਇਸ ਨੂੰ ਮੈਨੂੰ ਫੜਾ ਦੇ, ਮੈਂ ਵੀ ਬਾਪ ਬਣ ਗਿਆ ਹਾਂ, ਲਿਆ ਫੜਾ ਮੇਰੀ ਧੀ ਨੂੰ। ਚਾਂਦਨੀ ਰਸ਼ੀਦ ਨੂੰ ਬੱਚੀ ਫੜਾਉਂਦੀ ਹੋਈ, ਹਾਂ ਜੀ, ਲਓ ਫੜੋ ਫਿਰ ਆਪਣੀ ਧੀ ਰਾਣੀ ਨੂੰ, ਜਾ ਬਖਸ਼ੀ ਆਪਣੇ ਅੱਬੂ ਕੋਲ, ਹੁਣ ਤੂੰ ਸਾਡੀ ਧੀ, ਮੈਂ ਤੇਰੀ ਅੰਮੀ ਤੇ ਰਸ਼ੀਦ ਤੇਰੇ ਅੱਬੂ ਆ। ਬਾਨੋ ਕਹਿੰਦੀ, ਤੇ ਮੈਂ ਤੇਰੀ ਮਾਸੀ ਆਂ ਧੀਏ, ਹੱਸਦੀ ਹੋਈ ਕਹਿੰਦੀ ਹੈ। ਚਾਂਦਨੀ ਕਹਿੰਦੀ, ਹਾਂ ਬਾਨੋ, ਇਹ ਆਪਣੇ ਸਾਰਿਆਂ ਦੀ ਧੀ ਹੈ, ਇਹ ਸਾਡੀ ਬਖਸ਼ੀ ਹੈ ਤੇ ਅੱਜ ਸਾਰਿਆਂ ਨੂੰ ਇਸ ਖੁਸ਼ੀ ਵਿੱਚ ਅਸੀਂ ਲੱਡੂ ਵੀ ਵੰਡਾਂਗੇ। ਕਿਉਂ, ਠੀਕ ਹੈ ਕਿਹਾ ਨਾ ਬਾਨੋ? ਤੇ ਇਸ ਤਰ੍ਹਾਂ ਜਾਂਟੇ ਦੀ ਬੱਚੀ ਕਬੀਲੇ ਵਾਲਿਆਂ ਦੇ ਕੋਲ ਚਲੀ ਜਾਂਦੀ ਹੈ ਤੇ ਕਬੀਲੇ ਵਿੱਚ ਖੁਸ਼ੀ ਕਾਰਨ ਲੱਡੂ ਵੰਡੇ ਜਾਂਦੇ ਹਨ ਤੇ ਬਖਸ਼ੀ ਹੌਲੀ-ਹੌਲੀ ਵੱਡੀ ਹੋਣੀ ਸ਼ੁਰੂ ਹੋ ਜਾਂਦੀ ਹੈ ਤੇ ਆਪਣੀਆਂ ਨੰਨ੍ਹੀਆਂ ਸ਼ਰਾਰਤਾਂ ਤੇ ਤੋਤਲੇ ਜਿਹੇ ਬੋਲਾਂ ਨਾਲ ਸਭ ਦਾ ਮਨ ਲਗਾਈ ਰੱਖਦੀ ਹੈ। ਚਾਂਦਨੀ ਬਖਸ਼ੀ ਨੂੰ ਹੱਦੋਂ ਵੱਧ ਕੇ ਮਾਂ ਦਾ ਪਿਆਰ ਦਿੰਦੀ ਹੈ ਤੇ ਰਸ਼ੀਦ ਆਪਣੇ ਬਾਪ ਹੋਣ ਦਾ ਫਰਜ਼ ਵੀ ਬਾਖੂਬ ਨਿਭਾਉਂਦਾ ਹੈ। ਕਦੇ ਉਸਨੂੰ ਮੋਢੇ 'ਤੇ ਚੁੱਕ ਕੇ ਤੇ ਕਦੇ ਪਿੱਠ 'ਤੇ ਬਿਠਾ ਉਸਨੂੰ ਖਿਡਾਉਂਦਾ ਹੈ। ਉੱਧਰ ਜਾਂਟੇ ਦੇ ਘਰ ਉਸ ਦਿਨ ਤੋਂ ਧੰਨ ਕੌਰ ਲੱਕੜ ਜਿਹੀ ਬਣ ਜਿਉਂਦੀ ਲਾਸ਼ ਬਣ ਕੇ ਰਹਿ ਜਾਂਦੀ ਹੈ। ਸਾਰੇ ਉਸ ਬੱਚੀ ਨੂੰ ਭੁੱਲ ਜਾਂਦੇ ਹਨ, ਪਰ ਨਾ ਤਾਂ ਜਾਂਟਾ ਉਸਨੂੰ ਭੁੱਲਦਾ ਹੈ ਤੇ ਨਾ ਧੰਨ ਕੌਰ। ਜਾਂਟਾ ਜਿੱਥੇ ਵੀ ਦੱਸ ਪੈਂਦੀ ਹੈ, ਉਹ ਧੰਨ ਕੌਰ ਨੂੰ ਲੈ ਕੇ ਜਾਂਦਾ ਹੈ ਕਿ ਖੌਰੇ ਕਿਸੇ ਨਾ ਕਿਸੇ ਉਹ ਠੀਕ ਹੋ ਜਾਵੇ। ਬੜੀਆਂ ਥਾਵਾਂ 'ਤੇ ਸੁੱਖਾਂ ਸੁੱਖਦਾ, ਮੱਥੇ ਟੇਕਦਾ ਹੈ, ਪਰ ਕੋਈ ਫਰਕ ਨਹੀਂ ਪੈਂਦਾ ਤੇ ਘਰ ਦੀ ਆਰਥਿਕ ਦਸ਼ਾ ਹੋਰ ਵੀ ਵਿਗੜ ਜਾਂਦੀ ਹੈ। ਬਾਕੀ ਕੱਲ੍ਹ ਦੀ ਵੀਡੀਓ ਵਿੱਚ ਜਾਰੀ ਰੱਖਾਂਗੇ। ਇਸ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਜੀ। ਜੇ ਤੁਸੀਂ ਸਾਡੇ ਚੈਨਲ 'ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਲਾਈਕ ਅਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਧੰਨਵਾਦ।